ਜਿਹੜਾ ਉਹ ਦਰਜ ਕਰਵਾਇਆ, ਬਹੁਤ ਵਧੀਆ ਗੱਲ ਆ। ਇਹਦੇ ਨਾਲ ਬਾਕੀ ਨਗਰਾਂ ਨੂੰ ਵੀ ਪ੍ਰੇਰਨਾ ਮਿਲਦੀ ਹੈ ਕਿ ਆਉਂਦੇ ਸਾਲ ਅਸੀਂ ਵੀ ਆਪਣੇ ਇੱਥੇ ਇੱਕ ਨਗਰਾਂ ਦੇ ਵਿੱਚ ਵੀ ਇਹ ਅਖਾੜੇ ਲੱਗਦੇ ਆ। ਸਭ ਤੋਂ ਐਨ ਆਰ ਆਈ ਵੀਰਾਂ ਦੀ ਮਦਦ ਦੇ ਨਾਲ ਔਰ ਨੌਜਵਾਨਾਂ ਦੇ ਉੱਦਮ ਸਦਕਾ ਇਹ ਛਿੰਝ ਮੇਲਾ ਜਿਹੜਾ ਇੱਥੇ ਲੱਗਦਾ। ਸਭ ਤੋਂ ਪਹਿਲਾਂ ਮੈਂ ਗੱਲ ਕਰਦੀ ਹਾਂ ਕਿ ਇਸ
ਇਹ ਦੇਖੋ ਜੀ, ਪਿੰਡ ਤਲਵਣ ਦਾ ਇਹ ਜਿਹੜਾ ਛਿੰਝ ਮੇਲਾ ਆ, ਇਹ ਤਕਰੀਬਨ ਅੱਜ ਤੋਂ ਪੱਚੀ ਕੁ ਸਾਲ ਪਹਿਲਾਂ ਉੱਥੇ ਸ਼ੁਰੂ ਹੋਇਆ ਸੀਗਾ। ਬਹੁਤ ਛੋਟੀਆਂ ਨਿਆਣਿਆਂ ਦੀਆਂ ਕੁਸ਼ਤੀਆਂ ਕਰਾਉਂਦੇ ਹੁੰਦੇ ਸੀਗੇ ਪੈਟਰੋਲ ਪੰਪ ਦੇ ਲਾਗੇ। ਹੌਲੀ ਹੌਲੀ ਉਸ ਤੋਂ ਬਾਅਦ ਵੀ ਅਸੀਂ ਇਹ ਕੁਸ਼ਤੀਆਂ ਜਿਹੜੀਆਂ ਗਰਾਊਂਡ ਵਿੱਚ ਲੈ ਆਂਦੀਆਂ। ਹੁਣ ਇਹ ਤਕਰੀਬਨ ਜਿਹੜਾ ਸਾਡੇ ਪਿੰਡ ਦਾ ਤਲਵਣ ਦਾ ਛਿੰਝ ਮੇਲਾ ਆ, ਇਹ ਤਕਰੀਬਨ ਸਾਡੇ ਜਲੰਧਰ ਜ਼ਿਲ੍ਹੇ ਦੇ ਨਾਮਵਰ ਜਿਹੜੇ ਮੇਲੇ ਹੋ ਰਹੇ, ਉਹਨਾਂ ਮੇਲਿਆਂ ਦੇ ਬਰਾਬਰ ਦਾ ਮੇਲਾ ਹੋ ਗਿਆ ਜੀ।
ਇਲਾਕੇ ਦੀ ਗੱਲ ਕਰਦੇ ਆ, ਪੂਰੇ ਜ਼ਿਲ੍ਹੇ ਦੀ ਗੱਲ ਕਰਦੇ ਆ, ਪੂਰਾ ਸ਼ਾਨਦਾਰ ਛਿੰਝ ਮੇਲਾ ਮੰਨਿਆ ਗਿਆ ਜੀ ਪਿੰਡ ਤਲਵਣ ਦਾ।
ਕੋਈ ਅਸੀਂ ਸਾਡੇ ਕੋਲ ਜਿੱਦਾਂ ਹਾਲੇ ਥੋੜਾ ਜਿਹਾ, ਜਿੱਦਾਂ ਕਹਿੰਦੇ ਹੁੰਦੇ, ਹਾਲੇ ਸਾਡਾ ਮੇਲਾ ਜਿਹੜਾ ਇਹ ਅੱਪ ਹੋ ਰਿਹਾ ਆ। ਜਿਹੜਾ ਥੋੜੇ ਦਿਨ ਹੋਏ ਪਹਿਲਾਂ ਰੂਪੋਵਾਲ ਛਿੰਝ ਮੇਲਾ ਹੋਇਆ, ਉੱਥੇ ਜਿਹੜੀ ਪ੍ਰਿਤਪਾਲ ਦੀ ਕੁਸ਼ਤੀ ਸੀ, ਪਹਿਲੇ ਨੰਬਰ ਦੀ ਸੀ। ਸਾਡੇ ਕੋਲ ਜਿਹੜੇ ਪਲੇਅਰ ਆ, ਉਹ ਪ੍ਰਿਤਪਾਲ ਤੋਂ ਵੀ ਉੱਪਰ ਦੋ ਪਲੇਅਰ ਜਿਹੜੇ ਆ, ਉਹ ਪਹਿਲੀ ਜਿਹੜੀ ਸਾਡੇ ਪਟਕੇ ਦੀ ਕੁਸ਼ਤੀ ਆ, ਮਿਰਜ਼ਾ ਰਾਨੀ ਤੇ ਮੁੰਡਾ ਦਿੱਲੀ ਆਰੀਅਨ ਆ, ਉਹ ਸਾਡੇ ਯਾਨੀ ਕਿ ਕੁਸ਼ਤੀਆਂ ਸਾਡੀਆਂ ਦੋ ਬਹੁਤ ਵਧੀਆ ਟੌਪ ਦੀਆਂ ਹੁੰਦੀਆਂ। ਐਤਕੀ ਅਸੀਂ ਪਿਛਲੀ ਵਾਰੀ, ਚਲੋ ਜਿੱਦਾਂ ਹੁਣ ਗਾਂਹ ਤੋਂ ਗਾਂਹ ਸਾਨੂੰ ਪਤਾ ਲੱਗੀ ਜਾਂਦਾ ਆ, ਪਿਛਲੀ ਵਾਰੀ ਗਰਮੀ ਜ਼ਿਆਦਾ ਸੀਗੀ, ਸਾਡੇ ਕੋਲ ਟਰਾਲੀਆਂ ਦੇ ਉੱਤੇ ਸ਼ੌਰ ਘੱਟ ਸੀਗੀ। ਐਤਕੀ ਅਸੀਂ ਸਾਰੇ ਤਕਰੀਬਨ ਟਰਾਲੀਆਂ ਦੇ ਉੱਤੇ ਵੀ ਚਾਨਣੀਆਂ ਲਾਤੀਆਂ ਆ। ਬਾਕੀ ਜਿਹੜੇ ਬਾਹਰੋਂ ਆਏ ਆ ਮਹਿਮਾਨ, ਉਹਨਾਂ ਦੇ ਲਈ ਵੀ ਬਹੁਤ ਸਾਡੇ ਕੋਲ ਸਟੇਡੀਅਮ ਦਾ ਬਹੁਤ ਖਾ- ਵਧੀਆ ਪ੍ਰਬੰਧ ਸੀਗਾ, ਪਰ ਉਹ ਥੋੜਾ ਜਿਹਾ ਦੂਰ ਹੋਣ ਕਰਕੇ ਅਸੀਂ ਐਤਕੀ ਜਿਹੜਾ ਸਟੇਜ ਦਾ ਪ੍ਰਬੰਧ ਵੀ ਆ, ਉਹ ਵੀ ਨੇੜੇ ਲੈ ਕੇ ਆਂਦਾ। ਜਿੱਦਾਂ ਜਿਹੜੀਆਂ ਥੋੜੀਆਂ ਥੋੜੀਆਂ ਊਣਤਾਈਆਂ ਅਸੀਂ ਸਾਲ ਦੀ ਸਾਲ ਬਹੁਤ ਵਧੀਆ ਕਰ ਰਹੇ ਆ ਅੱਗੇ ਨਾਲੋਂ ਵੀ। ਪਟਕੇ ਦੀ ਕੁਸ਼ਤੀ ਮਿਰਜ਼ਾ ਰਾਨੀ ਤੇ ਆਰੀਅਨ ਦਿੱਲੀ।
ਪਟਕੇ ਦਾ ਨਾਮ ਕੀ ਰੱਖਿਆ ਜੀ? ਪਹਿਲਾ, ਦੂਜਾ, ਤੀਜਾ ਆਪਣਾ?
ਇਹ ਸਾਡੇ ਜਿੱਦਾਂ ਨਿਰਮਲ ਸਰਦਾਰ ਨਿਰਮਲ ਸਿੰਘ ਦੇ ਪਰਿਵਾਰ ਵੱਲੋਂ ਪਟਕੇ ਦੀ ਕੁਸ਼ਤੀ ਪਹਿਲਾਂ ਤੋਂ ਹੀ ਉਹ ਦਿੰਦੇ, ਸੋਨੇ ਦਾ ਉਹ ਕੜਾ ਪਾਉਂਦੇ ਆ। ਇੱਕ ਲੱਖ ਇਕਹੱਤਰ ਹਜ਼ਾਰ ਦਾ ਇਨਾਮ ਹੈ ਜੀ ਪਹਿਲੀ ਕੁਸ਼ਤੀ ਦਾ।
ਦੂਜੀ ਕੁਸ਼ਤੀ ਦਾ ਇਨਾਮ ਸਾਡਾ ਹੈ ਇੱਕ ਲੱਖ ਇਕਵੰਜਾ ਹਜ਼ਾਰ, ਉਹ ਆਪਣੇ ਪ੍ਰਿਤਪਾਲ ਫਗਵਾੜਾ ਤੇ ਭੋਲੂ ਮੈਟਰੋ ਦੀ ਤਿਆਰ ਹੋ ਰਹੀ ਹੈ।
ਬਾਹਰ ਗਏ ਆ, ਬਾਕੀ ਇੱਕ ਪਰਿਵਾਰ, ਇੱਕ ਮੁੰਡਾ ਲੜਕਾ ਉਹਨਾਂ ਦਾ ਇੱਥੇ ਆ, ਬਾਕੀ ਉਹਨਾਂ ਦਾ ਸਾਰਾ ਪਰਿਵਾਰ ਬਾਹਰ ਆ। ਜਿਨ੍ਹਾਂ ਨੇ ਸ਼ੁਰੂ ਕਰਾਈ ਸੀ ਉਹਨਾਂ ਦੇ ਲੜਕੇ, ਛਿੰਝ ਜਿਨ੍ਹਾਂ ਨੇ ਸ਼ੁਰੂ ਕੀਤੀ ਸੀ ਉਹਨਾਂ ਦੇ ਲੜਕੇ ਬਾਹਰ ਆ। ਉਹ ਹਰੇਕ ਸਾਲ ਅਹ, ਆਪਣੀ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ ਜੀ।
ਦੂਜਾ ਨਾਮ ਆਪਣੇ ਵੱਲੋਂ ਜੀ, ਦੂਜਾ ਇਨਾਮ ਤੁਹਾਡੇ ਵੱਲੋਂ?
ਦੂਜਾ ਨਾਮ ਸਾਡੇ ਸਰਪੰਚ, ਐਕਟਿਵ ਸਰਪੰਚ ਵੱਲੋਂ ਆ।
ਸਰਪੰਚ ਸਾਹਿਬ ਜੀ ਵੱਲੋਂ।
ਸਰਪੰਚੀ ਸਾਹਿਬ ਵੱਲੋਂ।
ਦੂਜਾ ਇਨਾਮ ਕੀ ਹੈ?
ਇੱਕ ਲੱਖ ਬਵੰਜਾ ਹਜ਼ਾਰ ਦਾ ਦੂਜਾ ਨਾਮ। ਹਜ਼ਾਰ ਹਰਦੀਪ ਸਿੰਘ ਹੁੰਦਲ।
ਪਹਿਲਾ ਇਨਾਮ
ਇੱਕ ਲੱਖ ਇਕਹੱਤਰ ਹਜ਼ਾਰ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਪੀੜ੍ਹੀ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ। ਮੈਸੇਜ ਰਾਹੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਉਲਝ ਗਈ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਖੇਡਾਂ ਦੇ ਵਿੱਚ ਧਿਆਨ ਦੇਣਾ ਚਾਹੀਦਾ ਆ। ਜਿੱਦਾਂ ਹੁਣ ਅਸੀਂ ਹਰੇਕ ਸਾਲ ਟੂਰਨਾਮੈਂਟ ਵੀ ਕਰਾਉਂਦੇ ਆ ਵੱਡੇ ਪੱਧਰ ਤੇ, ਤੇ ਅਸੀਂ ਐਤਕੀ ਉਪਰਾਲਾ ਕੀਤਾ ਵੀ ਵੱਡੇ ਕੱਪ ਨਾ ਕਰਾਏ ਜਾਣ, ਛੋਟੇ ਟੀਮਾਂ ਜਿਹੜੀਆਂ ਸਕੂਲ ਦੀਆਂ ਉਹ ਅੱਗੇ ਵਾਂਗੂ ਸਕੂਲ ਲੈਵਲ ਤੇ ਅਸੀਂ ਅਹ, ਤਿਆਰ ਕਰ ਰਹੇ ਆ ਬੱਚਿਆਂ ਨੂੰ, ਤੇ ਛਿੰਝ ਵੀ ਇੱਥੇ ਕਰਕੇ ਕਰਾਉਂਦੇ ਆ। ਅਸੀਂ ਕਹਿੰਦੇ ਆ ਵੀ ਨਿਆਣੇ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਵਿੱਚ ਧਿਆਨ ਦੇਣ। ਬਸ ਏਦਾਂ ਹੈ ਜੀ, ਜਿੱਦਾਂ ਹੁਣ ਸਮੇਂ ਦੇ ਹਿਸਾਬ ਦੇ ਨਾਲ ਸਭ ਕੁਝ, ਜਿੱਦਾਂ ਹੁਣ ਨਵਾਂ ਯੁੱਗ ਆਈ ਜਾਂਦਾ ਆ। ਪਹਿਲੀਆਂ ਜਿਹੜੀਆਂ ਛਿੰਝਾਂ ਹੁੰਦੀਆਂ ਸੀ ਉਹਨਾਂ ਦੇ ਵਿੱਚ ਬਹੁਤ ਘਾਟਾਂ ਕਮਜ਼ੋਰੀਆਂ ਰਹਿ ਜਾਂਦੀਆਂ ਸੀਗੀਆਂ। ਹੁਣ ਤਾਂ ਜਿੱਦਾਂ ਤੁਹਾਨੂੰ ਪਤਾ ਹੀ ਆ, ਸਭ ਕੁਝ ਆਨਲਾਈਨ ਚੱਲਦਾ ਆ ਤੇ ਬਹੁਤ ਵਧੀਆ ਅਸੀਂ ਜਿਹੜੀਆਂ ਘਾਟਾਂ ਕਮਜ਼ੋਰੀਆਂ ਨੂੰ ਦੂਰ ਕਰੀ ਜਾਂਦੇ ਆ। ਹੁਣ ਯੁੱਗ ਜਿੱਦਾਂ ਬਦਲ ਗਿਆ ਆ ਤੇ ਹੁਣ ਸਭ ਕੁਝ ਆਨਲਾਈਨ ਆ ਤੇ ਬਹੁਤ ਵਧੀਆ ਜਾਣੀ ਕਿ ਛਿੰਝ ਆਪਣੇ ਜਿੱਤੋਂ ਅਸੀਂ। ਬਾਕੀ ਅਸੀਂ ਤੁਹਾਡੇ ਰਾਹੀਂ ਬੇਨਤੀ ਵੀ ਕਰਨੀ ਚਾਹੁੰਦੇ ਆ ਵੀ ਜੇ ਸਾਡੀਆਂ ਕੋਈ ਘਾਟਾਂ ਕਮਜ਼ੋਰੀਆਂ ਹੈਗੀਆਂ ਸਾਨੂੰ ਦੱਸਿਆ ਜਾਣ, ਅੱਗੇ ਤੋਂ ਅਸੀਂ ਉਹਨਾਂ ਨੂੰ ਵੀ ਪੂਰਾ ਕਰਨ ਦਾ ਉਪਰਾਲਾ ਕਰਾਂਗੇ। ਅੱਜ ਅਸੀਂ ਆਪਣੇ ਸ਼੍ਰੋਮਣੀ ਅਕਾਲੀ ਦਲ ਤੋਂ ਆਪਣੇ ਗੁਰਪ੍ਰਤਾਪ ਸਿੰਘ ਬਟਾਲਾ ਸਾਹਿਬ ਵੀ ਆ ਰਹੇ ਆ ਤੇ ਚਰਨਜੀਤ ਚੰਨੀ ਨੂੰ ਵੀ ਸੱਦਿਆ ਆ, ਆਪਣੇ ਲਾਡੀ ਸਾਹਿਬ ਵੀ ਆ ਰਹੇ ਆ, ਜ਼ਿਲ੍ਹੇ ਦੇ ਪ੍ਰਧਾਨ ਆ ਕਾਂਗਰਸ ਵੱਲੋਂ, ਤੇ ਨਵਜੋਤ ਦਾਹੀਆ ਜੀ ਵੀ ਪਹੁੰਚ ਰਹੇ ਆ ਤੇ ਬੀਬੀ ਮਾਨ ਵੀ ਇੱਥੇ ਸਾਡੇ ਏਰੀਆ ਦੀ ਐਮਐਲਏ ਆ, ਉਹ ਪਹੁੰਚ ਰਹੇ ਆ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਅਸੀਂ ਕਹਿੰਦੇ ਆ ਵੀ ਸਭ ਤੋਂ ਵੱਧ ਜਿੰਨਾ ਸਾਡਾ ਏਰੀਆ ਪੈਂਦਾ ਆ, ਜਿੱਦਾਂ ਛੋਟੇ ਛੋਟੇ ਪਿੰਡ ਸਾਡੇ ਨਾਲ ਸੱਤ ਪਿੰਡ ਤਾਂ ਸਾਡੇ ਸੁਸਾਇਟੀ ਤਲਵੰਡੀ ਨੂੰ ਪੈਂਦੇ ਆ, ਬਾਕੀ ਹੋਰ ਸਾਰੇ ਪਿੰਡਾਂ ਦਾ ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਜੀ। ਜੀ ਇੱਥੇ ਤਾਂ ਤੁਹਾਨੂੰ ਪਤਾ ਹੀ ਆ ਹੁਣ ਆਪਣੇ ਹਾਲਾਤ ਕੀ ਆ। ਸ- ਜੇ ਮਾੜਾ ਮੋਟਾ ਜੋ ਕੁਝ ਚੱਲਦਾ ਐਨ ਆਰ I ਵੀਰਾਂ ਦੇ ਸਹਾਰੇ ਤੇ ਚੱਲਦਾ ਆ। ਬਹੁਤ ਵਧੀਆ ਸਹਿਯੋਗ ਦੇ ਰਹੇ ਆ ਜੀ।
ਬਹੁਤ ਸਹਿਯੋਗ ਰਿਹਾ।
ਉਹ ਐਨ ਆਰ I ਵੀਰ ਸਾਨੂੰ ਇਹ ਕਹਿੰਦੇ ਆ ਵੀ ਤੁਸੀਂ ਗਾਂਹ ਨਵੀਂ ਪਨੀਰੀ ਤਿਆਰ ਕਰੋ। ਉਹ ਜਿੰਨਾ ਵੀ ਜੋ ਵੀ ਸਾਦਾ ਸਾਨੂੰ ਬਹੁਤ ਜ਼ਿਆਦਾ ਜਾਣੀ ਕਿ ਇੱਥੇ ਸਾਡੇ ਹੁਣ ਪਿੰਡ ਤਲਵਣ ਕੁੜੀਆਂ ਦਾ ਸਕੂਲ ਆ, ਮੈਨੂੰ ਉਮੀਦ ਆ ਬਈ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਲੜਕੀਆਂ ਦਾ। ਉਹ ਬਿਲਡਿੰਗ ਸਾਰੀ ਅਸੀਂ ਐਨ ਆਰ I ਵੀਰਾਂ ਨੇ ਸਾਰੇ ਇਕੱਠੇ ਹੋ ਕੇ ਬਣਾਈ ਆ। ਤਕਰੀਬਨ ਬਹੁਤ ਜ਼ਿਆਦਾ ਸਹਿਯੋਗ ਆ ਸਾਡੇ ਪਿੰਡ ਦੇ ਵਿੱਚ ਐਨ ਆਰ I ਵੀਰਾਂ ਦਾ।
ਮੈਂ ਤਕਰੀਬਨ ਛਿੰਝ ਮੇਲਾ ਬਹੁਤ ਸਾਲਾਂ ਬਾਅਦ ਦੇਖਿਆ, ਮੈਨੂੰ ਤਕਰੀਬਨ ਚੌਦਾਂ ਸਾਲ ਹੋ ਗਏ, ਚੌਦਾਂ ਸਾਲਾਂ ਬਾਅਦ ਆਇਆ ਆਪਣੇ ਪਿੰਡ ਦੇ ਵਿੱਚ। ਇੰਨਾ ਇਕੱਠ ਦੇਖ ਕੇ, ਇੰਨਾ ਵਧੀਆ ਰੌਣਕ ਮੇਲਾ ਦੇਖ ਕੇ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੋਈ ਤੇ ਪੁਰਾਣੇ ਸੱਜਣ ਬੇਲੀ ਮਿਲੇ ਆ ਤੇ ਉਹਨਾਂ ਨੂੰ ਮਿਲ ਕੇ ਵੀ ਬੜੀ ਮਨ ਨੂੰ ਖੁਸ਼ੀ ਹੋਈ ਅੱਜ। ਤੇ ਪਿੰਡ ਵਾਲਿਆਂ ਨੇ ਸਨਮਾਨ ਵੀ ਕੀਤਾ ਉਹਦੇ ਵੱਲੋਂ ਤੇ ਬਹੁਤ ਬਹੁਤ ਧੰਨਵਾਦ ਪਿੰਡ ਵਾਲਿਆਂ ਦਾ ਵੀ।
ਪਹਿਲੇ ਸਮੇਂ ਦੀ ਛਿੰਝ ਦੀ ਗੱਲ ਕਰਦੇ ਹਾਂ ਤੇ ਅੱਜ ਦੀਆਂ ਛਿੰਝਾਂ 'ਚ ਕੀ ਅੰਤਰ ਵੇਖ ਰਹੇ ਹੋ?
ਅੰਤਰ ਤਾਂ ਮੈਨੂੰ ਤਾਂ ਕੋਈ ਅੰਤਰ ਨਹੀਂ ਲੱਗਾ। ਇੱਥੇ ਹੀ ਰੌਣਕਾਂ ਮੇਲਾ ਪਹਿਲਾਂ ਹੁੰਦਾ ਸੀ, ਇੱਥੇ ਰੌਣਕ ਮੇਲਾ ਹੋਣਾ ਆ। ਸਾਰੇ ਅੱਜ ਪਿਆਰ ਸਤਿਕਾਰ ਸਾਰੇ ਅੱਜ ਉੱਦਾਂ ਹੀ ਆ।
ਨੌਜਵਾਨ
ਇਹ ਵੱਲ ਨਾ ਜਾਓ, ਇੱਧਰਲੇ ਪਾਸੇ ਜੁੜੋ। ਜਿੱਦਾਂ ਹੁਣ ਤਲਵਣ ਚ ਮੈਂ ਦੇਖਿਆ ਆਪਣੇ ਅਹ, ਇਹਨਾਂ ਨੇ ਅਹ, ਕਬੱਡੀ ਦਾ ਜਾਂ ਆਪਣੇ ਇਹਨਾਂ ਨੇ ਬਣਾਈ ਆ ਆਪਣੇ ਅਹ, ਨੌਜਵਾਨਾਂ ਵਾਸਤੇ ਜਿੰਮ ਬਣਾਈ ਆ। ਜਿੰਮ ਦੇ ਵਿੱਚ ਸਾਰੇ ਜੱਸਾ ਹੋਣੀ, ਜੱਸੇ ਹੋਣੀ, ਸਾਰੇ ਜਦੋਂ ਰਲਦੇ ਆ, ਇਕੱਠੇ ਹੁੰਦੇ ਆ, ਹਨਾ, ਤੇ ਨਸ਼ੇ ਛੱਡ ਕੇ ਇੱਧਰ ਨੂੰ ਆਉਣਾ ਚਾਹੀਦਾ। ਹਾਂਜੀ, ਤੇ ਮੇਲੇ ਲੱਗਦੇ ਰਹਿਣ, ਇਹ ਵਧੀਆ ਗੱਲ ਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਪੀੜ੍ਹੀ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ।
ਹਾਂਜੀ ਹਾਂਜੀ।
ਆਡੀਅੰਸ ਦੇ ਮਨ 'ਚ ਕਿੰਨਾ ਉਤਸ਼ਾਹ ਦੇਖ ਰਹੇ ਹੋ?
ਮੈਂ ਜਿੰਨਾ ਕੁ ਦੇਖਿਆ ਘੁੰਮ ਕੇ ਬਹੁਤ ਆ, ਜਿੱਦਾਂ ਕਹ ਲਓ ਆਹ ਰੌਣਕ ਮੇਲਾ ਦੇਖ ਲਓ ਕਿੰਨਾ ਹੈਗਾ, ਇਹ ਪਿਆਰ ਕਰਕੇ ਹੀ ਆ ਜੀ ਇੰਨਾ ਰੌਣਕ ਮੇਲਾ।
ਸਾਹਮਣੇ ਨੀਲੇ ਰੰਗ ਦੀ ਮੈਚ ਦੇ ਵਿੱਚ ਹੱਥ ਖੜਾ ਕਰੇ ਪਰਮਿੰਦਰ ਪਹਿਲਵਾਨ ਦੀ ਪੱਟੀ ਤੇ ਅਰਫਾਨ ਪਹਿਲਵਾਨ ਦੀ ਮੁੱਲਾਂਪੁਰ ਇੱਕ ਹੱਥ ਖੜਾ ਕਰੇ। ਸਰਦਾਰ ਹਰਜੀਤ ਸਿੰਘ ਮੰਗਲ ਬੱਬੂ ਬਾਤ ਹੋਣ ਲੱਗੀ ਆ। ਆ ਤੁਸੀਂ ਦਾ ਕੁਝ ਵੀ ਹੋ ਸਕਦਾ, ਦੋਨਾਂ ਵੱਲੋਂ ਦੀ ਤਾੜੀ ਮਾਰ।
ਸਰਪੰਚ ਸਾਹਿਬ ਜੀ ਪਹੁੰਚੇ, ਜੀ ਆਇਆਂ ਨੂੰ। ਉਹਨਾਂ ਵੱਲੋਂ ਛਿੰਝ ਵਾਸਤੇ ਇੱਕ ਹਜ਼ਾਰ ਰੁਪਏ ਦੀ ਸੇਵਾ ਹੋਈ ਹੈ। ਬਹੁਤ ਬਹੁਤ ਧੰਨਵਾਦ ਜੀ।
ਲਓ ਵੱਡੀ ਸਰਦਾਰ ਮੇਜਰ ਸਿੰਘ ਜੀ ਭਾਰਦਵਾਜੀਆ, ਉਹਨਾਂ ਵੱਲੋਂ ਅਗਲੇ ਸਾਲ ਗਿਆਰਾਂ ਹਜ਼ਾਰ ਦੀ ਝੰਡੀ ਦਿੱਤੀ ਜਾਊਗੀ। ਨੋਟ ਕਰ ਲਓ ਜੀ ਪ੍ਰਬੰਧਕ, ਕਰੋ ਜੀ ਨੋਟ। ਬਹੁਤ ਵਧੀਆ ਕੁਸ਼ਤੀ। ਪਰਮਿੰਦਰ ਪੱਟੀ ਦੂਸਰੇ ਪਾਸੇ ਅਰਫਾਨ।
ਸਰਪੰਚ ਸਿੰਘ, ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਆ ਮਹਿੰਦਰ ਸਿੰਘ ਸਰਪੰਚ, ਉਹਨਾਂ ਦੇ ਪਰਿਵਾਰ ਦਾ ਸਨਮਾਨ ਕਰਦੇ ਆ। ਮੈਂ ਐਸਐਚਓ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ।
ਜਿਸ ਤਰ੍ਹਾਂ ਲੰਬੜਦਾਰ ਸਾਹਿਬ ਪੁੱਜੇ ਹੈ, ਬਹੁਤ ਵੱਡਾ ਸਤਿਕਾਰ ਜਿਹੜਾ ਪੁੱਜਦਾ ਕੀਤਾ ਹੈ।
ਜਿਨ੍ਹਾਂ ਨੇ ਅਗਲੇ ਸਾਲ
ਉਹ ਸਾਡੇ ਬੱਗੇ ਭਾਜੀ ਨੂੰ ਟੱਕਰੋ ਆਪਣਾ ਨੰਬਰ ਦੀ ਪੱਟੀ ਲਵੇ ਕੇਬਾ ਤਲਵਣ ਤੇ ਨਾਲ ਸਾਡੀ ਸਾਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਆਖਦੇ ਕਹਿੰਦੇ ਸੱਪ ਬਣਾ ਦਿੰਦੇ ਆ ਆਹ ਦੁਨੀਆ ਦੇ ਵੱਡੇ।
ਬਹੁਤ ਵਧੀਆ ਕੁਸ਼ਤੀ ਆ ਸਾਹਮਣੇ, ਬਹੁਤ ਬੱਲੇ ਬੱਲੇ ਹੋ ਗਈ ਸਾਹਮਣੇ, ਦੇਖਾਂਗੇ ਇਰਫਾਨ ਤੇ ਆਹ ਪਰਵਿੰਦਰ ਦੇ ਜਿਹੜਾ ਕੁਝ ਵੀ ਹੋ ਸਕਦਾ, ਹੋ ਗਈ ਬੱਲੇ ਬੱਲੇ। ਆਹ ਸਾਹਮਣੇ ਅਰਵਿੰਦਰ ਸਿੰਘ ਖਾਲਸਾ ਜੀ
ਤੇ
ਬੀਬੀ ਇੰਦਰਜੀਤ ਕੌਰ ਜੀ ਮਾਨ ਉਹ ਪਹੁੰਚ ਚੁੱਕੇ ਨੇ।
ਆਹ ਸਾਹਮਣੇ ਚਲਦੀ।
ਜੀ ਮਹਾਰਾਸ਼ਟਰ ਮਿਰਜ਼ਾ ਰਾਮ ਯਾਰ ਪ੍ਰਬੰਧਕਾਂ ਨੇ ਇੰਨਾ ਖਿੱਚ ਕੇ ਟਾਈਮ ਸਾਡਾ ਬਚਾਇਆ ਤੇ ਹੁਣ ਆਪਾਂ ਝੰਡੀ ਵਾਲੇ ਮੱਲ ਵਿੱਚ ਆਈਏ ਜਲਦੀ ਦੇ ਨਾਲ। ਮਿਰਜ਼ਾ ਰਾਮ ਵਿੱਚ ਆਓ। ਆਰੀਅਨ ਪਹਿਲਵਾਨ ਜੀ ਦਿੱਲੀ, ਪਹਿਲਾਂ ਇੱਕ ਫੋਟੋ ਕਰਾਓ ਯਾਰ। ਆਰੀਅਨ ਆਰੀਅਨ ਦਿੱਲੀ, ਮਿਰਜ਼ਾ ਰਾਮ ਜਲਦੀ ਆਓ, ਫੋਟੋ ਕਰਾਓ। ਤੁਹਾਡੀ ਤਾੜੀਆਂ ਮਾਰਦਾ ਚਾਰ ਦੇ ਚਾਰੇ ਮਾਰੇ। ਆਹ ਗੱਗੂ ਤਲਵਣ ਵਾਲਾ ਪੁੱਜ ਗਿਆ ਜੱਸਾ ਕਬੱਡੀ ਖਿਡਾਰੀ, ਆਪਣੇ ਆਪਣੇ ਸਮੇਂ ਦੇ ਟਾਪ ਦੇ ਕਬੱਡੀ ਖਿਡਾਰੀ ਇਸ ਨਗਰ ਦੇ ਆ। ਬੜਾ ਪਰਿਵਾਰ ਜਿਹਦੀ ਪਰਮਜੀਤ ਕੁਮਾਰ ਜੀ ਸਰਪੰਚ ਤੇ ਸਿੰਘ ਹੋਇਆ ਨਾਲ ਜੋਰ ਦੇ ਮੁਲਕ ਲਾਇਆ ਗਿਆ। ਮੁਲਤਾਨ, ਕਸ਼ਮੀਰ, ਪਸ਼ਾਵਰ, ਜੰਮਾ ਔਰ ਜੰਮੂ ਕਾਂਗੜ ਦਾ ਜਾਨ ਪਚਾਸ ਵਰਸਾ ਅੱਛਾ ਰੱਜ ਕੇ ਨਾਮ ਕਮਾਇਆ ਗਿਆ। ਇੱਕ ਪਾਸੇ ਦਰਮਿਆਨ ਬਹੁਤ ਵੱਡਾ ਸਰਕਾਰ ਬੀਬੀ ਹੈ। ਲਓ ਸਾਹਮਣੇ ਕਹਿੰਦੇ ਕੁਸ਼ਤੀ ਧਰਤੀ ਦੇ ਵਿੱਚ ਸਾਹਿਬ ਤੇ ਨਾਲ ਜੀਤਾ ਸਰਪੰਚ ਪੁੱਜੇ ਹੋਏ ਹੈ। ਲੈ ਕੇ ਅੱਜ ਆਰੀਅਨ ਤੇ ਮਿਰਜ਼ਾ ਦੋਨੇ ਸਟੇਜ ਵਾਲੇ ਪਾਸੇ ਆ ਜਾਓ। ਲਓ ਪ੍ਰਿਤਪਾਲ ਵਰਮਾ ਜੀ ਫਗਵਾੜਾ ਤੇ ਭੋਲੂ ਮਹਾਰਾਸ਼ਟਰ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਤੇ ਰੰਗ ਤੇ ਮਰੰਡ ਜਿਹੜੇ ਰੁੱਖ ਹੋ ਗਏ ਹੁਣ ਉੱਤੇ ਪਾਉਂਦੇ ਨਾ ਤੇ ਨਾਲੋਂ ਵੱਧ ਗੁਆਂਢੀ ਕੋਲ ਆ। ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਤੇ, ਚੱਲਦਾ ਕਿ ਜਿਉਣੀ ਤੈਨੂੰ ਔਖੀ ਲੱਗਦੀ, ਉਹ ਜਾ ਕੇ ਹਸਪਤਾਲ ਗੇੜਾ ਮਾਰ ਲਈ, ਉਹ ਜਾ ਕੇ ਹਸਪਤਾਲ ਗੇੜਾ ਮਾਰ ਲਈ।
ਹਰਭਜਨ ਸਿੰਘ ਜੀ ਅਕਾਲੀ, ਉਹਨਾਂ ਵੱਲੋਂ ਬੋਲਾਂ ਤੋਂ ਖੁਸ਼ ਹੋ ਕੇ ਮਾਣ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਦਲਜੀਤ ਸਿੰਘ ਜੀ ਚੀਮਾ ਸਾਹਿਬ। ਜੀ ਮਹਾਰਾਸ਼ਟਰ ਦੇ ਦਰਮਿਆਨ ਵੱਡੀ ਉਸ ਮਾਲਕ ਦੇ ਕਿਹੜਾ ਜਾਣੇ ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਆਹ ਪਾਸ ਮਾਨ ਕਰੀ ਨਾ ਫੋਟੀ ਸ਼ਾਟ ਦਾ, ਦਿਲ ਦੇ ਡਾਕਟਰ ਦਿਲ ਦੇ ਦਾਅਵੇ ਨਾਲ ਮਰਦੇ ਦੇਖੇ ਨੇ। ਆਹ ਦਿਲ ਦੇ ਡਾਕਟਰ ਦਿਲ ਦੇ ਦਾਅਵੇ ਨਾਲ ਮਰਦੇ ਦੇਖੇ ਨੇ। ਆਓ ਸਾਹਮਣੇ ਦੇਖਾਂਗੇ ਮਿਰਜ਼ਾ ਰਾਮ। ਅਰੇ ਆਓ ਸ਼ੇਰਾ, ਆਓ ਸਾਹਮਣੇ ਫਗਵਾੜਾ ਤੇ ਭੋਲੂ ਦਾ ਜੀ ਮਹਾਰਾਸ਼ਟਰ ਦੇ
ਪਹੁੰਚੇ ਪਏ ਜੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਜੀ।
ਲਓ ਧੰਨਵਾਦ ਕੀਤਾ
ਸਨੀ ਸਰੋਏ, ਸਨੀ ਸਰੋਏ, ਗਿਆਰਾਂ ਸੌ
ਲਾਡੀ ਐਮਐਲਏ ਸਾਹਿਬ ਲਾਡੀ ਸ਼ੇਰਵਾਲੀਆ ਜੀ, ਉਹ ਵੀ ਪਹੁੰਚਣ ਵਾਲੇ ਨੇ। ਜੀ ਆਇਆਂ ਨੂੰ। ਮੈਂ ਪ੍ਰਬੰਧਕ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਕਿ ਸਰਦਾਰ ਗੁਰਪ੍ਰਤਾਪ ਸਿੰਘ ਜੀ ਬਰਨਾਲਾ ਸਾਹਿਬ ਉਹਨਾਂ ਨੇ।